ਤੁਸੀਂ ਮੇਰੇ ਪਿੱਛੇ ਬੋਰਡ ਦੇਖ ਸਕਦੇ ਹੋ, ਇੱਕ ਜਿਹੜਾ ਤਾਰਾ ਖੜਾ ਹੈ ਉਹਦੀ ਡਿਫਰੈਂਟ ਲੁੱਕ ਨਜ਼ਰ ਆ ਰਹੀ ਹੈ ਔਰ ਇੱਕ ਜਿਹੜਾ ਆਹ ਤਾਰਾ ਖੜਾ ਹੈ ਸਰਦਾਰੀ ਦੇ ਵਿੱਚ, ਉਹ ਡਿਫਰੈਂਟ ਲੁੱਕ ਨਜ਼ਰ ਆ ਰਹੀ ਹੈ। ਸੋ ਪਹਿਲਾਂ ਤਾਂ ਆਪਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਮਿਹਰਬਾਨੀ ਜੀ।
ਸੋ ਫਿਲਮ ਲੈ ਕੇ ਆ ਰਹੇ ਹੋ Goreyan Naal Lagdi Zameen Jatt Di, ਹੈ ਨਾ?
ਹਾਂਜੀ।
ਸੋ ਕੀ ਕਹਿਣਾ ਚਾਹੋਗੇ, ਕੀ ਕਿਰਦਾਰ ਹੈ ਤੁਹਾਡਾ ਫਿਲਮ ਦੇ ਵਿੱਚ? ਪਹਿਲਾਂ ਤਾਂ ਕਹਿੰਦੇ ਨੇ ਜਿਹੜਾ ਤਾਰਾ ਹੈ ਬਹੁਤ ਜ਼ਿਆਦਾ ਚਮਕਦਾ ਹੁੰਦਾ, ਮੈਨੂੰ ਲੱਗਦਾ ਇਸ ਫਿਲਮ ਦੇ ਵਿੱਚ ਵੀ ਇਹ ਤਾਰਾ ਚਮਕਣ ਵਾਲਾ ਹੈ।
ਬਿਲਕੁਲ ਚਮਕਣ ਵਾਸਤੇ ਕੰਮ ਕਰ ਰਹੇ ਆ ਜੀ, ਤੇ ਸਟੂਡੈਂਟ ਹੀ ਆ ਜੀ, ਬਸ ਮੈਨੂੰ ਲੱਗਦਾ ਸਟੂਡੈਂਟ ਗਏ ਆ ਇੱਥੋਂ, ਤੇ ਉਹ ਬਾਕੀ ਤੁਹਾਨੂੰ ਫਿਲਮ 'ਚ ਦੇਖਣ ਨੂੰ ਮਿਲ ਜੂ, ਸੋਹਣਾ ਕਿਰਦਾਰ ਹੈਗਾ।
ਸੋ ਕਿਸਾਨੀ ਨਾਲ ਜੁੜੀਆਂ ਬਹੁਤ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਦਿਖਾਈਆਂ ਗਈਆਂ।
ਬਿਲਕੁਲ ਜੀ, ਬਿਲਕੁਲ।
ਸੋ ਤੁਹਾਡੀ ਲੁੱਕ ਵੀ ਮੈਨੂੰ ਲੱਗਦਾ ਕਿਸਾਨੀ ਨਾਲ ਮਿਲਦੀ ਜੁਲਦੀ ਹੈ। ਸੋ ਤੁਸੀਂ ਵੀ ਬਹੁਤ ਜ਼ਿਆਦਾ ਕਿਸਾਨੀ ਨੂੰ ਪਿਆਰ ਕਰਦੇ ਹੋ, ਜ਼ਮੀਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਲੱਗਦੇ ਹੋ।
ਹਾਂਜੀ,
ਸੋ ਉਹਦਾ ਐਕਸਪੀਰੀਅੰਸ ਔਰ ਫਿਲਮ ਦੇ ਐਕਸਪੀਰੀਅੰਸ ਦਾ ਤੁਸੀਂ ਕਿਵੇਂ ਬੈਲੈਂਸ ਕਰਕੇ ਸਾਨੂੰ ਦੱਸੋਗੇ?
ਨਹੀਂ ਨਹੀਂ, ਬਹੁਤ ਸੋਹਣਾ ਰਿਹਾ। ਜਿਵੇਂ ਚਲੋ ਪਿੰਡਾਂ ਤੋਂ ਜੰਮੇ ਜਾਏ ਆ ਜੀ, ਖੇਤੀ ਕਰਦੇ ਆਂਗੇ, ਤੇ ਉਹ ਫਿਲਮ 'ਚ ਜਿਹੜਾ ਕੁਝ ਦਿਖਾਇਆ ਗਾ, ਜਿਹੜੀਆਂ ਚੀਜ਼ਾਂ ਲੱਗ ਰਹੀਆਂ ਸੀ ਮੈਨੂੰ, ਮਤਲਬ ਜਦੋਂ ਅਸੀਂ ਡਿਸਕਸ਼ਨ ਕਰਦੇ ਸੀਗੇ ਵੀ ਬਾਈ ਆਹ ਸੁੱਖ ਵੀਰਾ ਕਹਿੰਦਾ ਸੀ, ਉਹ ਮੈਥੋਂ ਪੁੱਛ ਲੈਂਦੇ ਸੀ ਕਈ ਵਾਰੀ ਵੀ ਤਾਰੇ ਆਹ ਕਿਵੇਂ ਹੁੰਦਾਗਾ, ਵੀ ਆਹ ਜਿਵੇਂ ਟਰਾਲੀ ਬੈਕ ਲੱਗ ਰਹੀ ਆ ਜਾਂ ਕਣਕ ਆ ਜਾਂ ਝੋਨਾ, ਕਣਕ ਦੀ ਗੱਲ ਹੁੰਦੀ ਆ ਉੱਥੇ ਨਾ, ਬਸ ਉਹ ਦੱਸ ਦਿੰਦੇ ਫਿਰ ਉਹਨਾਂ ਨੂੰ।
ਸੋ ਕਈ ਵਾਰ ਕੀ ਹੁੰਦਾ ਕਿ ਸੰਦਾਂ ਦੀ ਜੇਕਰ ਆਪਾਂ ਗੱਲ ਕਰੀਏ, ਕੁਝ ਸੰਦ ਬਾਹਰਲੇ ਲੋਕਾਂ ਨੂੰ ਨਹੀਂ ਪਤਾ ਹੁੰਦੇ ਕਿਸਾਨੀ ਨਾਲ ਜੁੜੇ।
ਹਾਂਜੀ ਹਾਂਜੀ,
ਸੋ ਉਧਰ ਵੀ ਕਿਆ ਅਜਿਹੇ ਸੰਦ ਸੀਗੇ ਜੋ ਸੰਦ ਸਾਡੇ ਪੰਜਾਬ ਦੇ ਵਿੱਚ ਕੰਮ ਆਉਂਦੇ ਨੇ ਕਿਸਾਨੀ ਨੂੰ ਲੈ ਕੇ?
ਹਾਂ ਹਾਂ, ਉਹ ਕਿਸਾਨੀ ਦਾ ਆਪਣਾ ਥੋੜਾ ਜਿਹਾ ਉਹਨਾਂ ਦਾ ਫਰਕ ਹੈਗਾ ਹਨਾ, ਪਰ ਉਹਨਾਂ ਕੋਲੇ ਮਾਡਰਨ ਉਹ ਆਪਾਂ ਤੋਂ ਜ਼ਿਆਦੇ ਆ, ਥੋੜੇ ਜਿਹੇ ਚੰਗੇ ਆ ਉਹਨਾਂ ਕੋਲੇ, ਪਰ ਆਪਣੇ ਵੀ ਹੋਈ ਜਾਂਦੇ ਆ, ਉਹਨਾਂ ਦੇ ਬਰਾਬਰ ਹੀ ਪਹੁੰਚਦੇ ਜਾਂਦੇ ਆ, ਕਿਉਂਕਿ ਉਧਰ ਆਪਣੇ ਨਾਲ ਜ਼ਮੀਨਾਂ ਦਾ ਫਰਕ ਹੈਗਾ। ਆਪਣੇ ਇਧਰ ਪੱਧਰੀਆਂ ਜ਼ਮੀਨਾਂ ਨੇ, ਪਾਣੀ ਵੀ ਹੈਗਾ ਗਾ, ਨਹਿਰੀ ਪਾਣੀ ਲੱਗਦਾ ਗਾ। ਉਧਰ ਇਹ ਸਿਸਟਮ ਮੈਨੂੰ ਦੇਖਣ ਨੂੰ ਲੱਗਿਆ ਨਹੀਂ, ਕਿਉਂਕਿ ਉੱਚੀਆਂ ਜ਼ਮੀਨਾਂ ਨੇ, ਬਸ ਕੇਰਾਂ ਬੀਜ ਦਿੰਦੇ ਆ, ਮੀਂਹ ਆਸਰੇ ਚੱਲਦਾ ਗਾ ਸਿਸਟਮ ਹਨਾ, ਤੇ ਉਹਨਾਂ ਕੋਲੇ ਸੰਦ ਆਪਣੇ ਨਾਲੋਂ ਥੋੜੇ ਜਿਹੇ ਐਡਵਾਂਸ ਆ ਸੰਦਾਂ ਚੋਂ ਆਪਣੇ ਨਾਲੋਂ।
ਸੋ ਮੈਂ ਦੇਖਿਆ ਪੰਜਾਬ ਦੀ ਧਰਤੀ ਤਾਂ ਬਹੁਤ ਜ਼ਿਆਦਾ ਉਪਜਾਊ ਹੈ, ਹਨਾ?
ਹਾਂਜੀ,
ਸੋ ਬਾਹਰਲੀ ਧਰਤੀ ਦੇ ਵਿੱਚ ਕੀ ਫਰਕ ਹੈ ਅਜਿਹਾ?
ਮੈਨੂੰ ਲੱਗਦਾ ਜੀ ਪੰਜਾਬ ਦੀ ਜ਼ਿਆਦਾ ਉਪਜਾਊ ਆ ਧਰਤੀ, ਕਿਉਂਕਿ ਉੱਥੇ ਅਸੀਂ ਕਣਕ, ਕਿਉਂਕਿ ਕਣਕ ਤੋਂ ਹੀ ਮੈਂ ਤਾਂ ਐਸਟੀਮੇਟ ਲਾ ਸਕਦਾ ਵੀ ਜਿਹੜੀ ਹੁਣ ਸਾਡੇ ਪੰਜਾਬ ਦੀ ਹੈਗੀ ਤੇ ਉੱਥੇ ਖੜੀ ਸੀ ਕਣਕ, ਤੇ ਆਪਣੇ ਵਾਲਾ ਤਾਂ ਫਿਰ ਜ਼ਿਆਦਾ ਝਾੜ ਵਾਲਾ ਉਹ ਆ ਨਾ ਸਿਸਟਮ ਜ਼ਿਆਦਾ ਆ, ਫਸਲਾਂ ਚੰਗੀਆਂ ਨੇ ਉੱਥੇ, ਫਿਰ ਉਹ ਜ਼ਮੀਨ ਹੁਣ ਅਸੀਂ ਉਹਦੇ ਹਿਸਾਬ ਤੇ ਉੱਥੋਂ ਦੀ ਫਸਲ ਆ ਗਈ।
ਸੋ ਮੈਂ ਇੱਕ ਚੀਜ਼ ਹੋਰ ਸੁਣਦੀ ਹਾਂ ਕਿ ਲੋਕੀ ਕਹਿੰਦੇ ਯਾਰ ਬਾਹਰਲੀ ਚੀਜ਼ਾਂ 'ਚ ਬਹੁਤ ਜ਼ਿਆਦਾ ਪਿਓਰਿਟੀ ਹੁੰਦੀ ਹੈ। ਸੋ ਤੁਹਾਨੂੰ ਕੀ ਲੱਗਿਆ ਉੱਥੇ ਜਾ ਕੇ ਕਿ ਸਾਡੀ ਇੱਥੇ ਦੇ ਚੀਜ਼ਾਂ ਨਾਲੋਂ ਜ਼ਿਆਦਾ ਪਿਓਰਿਟੀ ਜਾਂ ਬਾਹਰ ਦੀ ਚੀਜ਼ਾਂ 'ਚ ਜ਼ਿਆਦਾ ਪਿਓਰਿਟੀ? ਜੇਕਰ ਆਪਾਂ ਖੇਤੀ ਦੀ ਹੀ ਗੱਲ ਕਰੀਏ, ਕੋਈ ਸਬਜ਼ੀਆਂ ਬੀਜੀਆਂ ਹੋਣ ਉਹਨਾਂ ਦੀ ਗੱਲ ਕਰੀਏ।
ਉਹ ਤਾਂ ਖੇਤੀ ਤਾਂ ਜੀ, ਖੇਤੀ ਤਾਂ ਇਹ ਹੈ ਜੀ, ਹੁਣ ਤਾਂ ਆਪਣੇ ਵੀ ਆਰਗੈਨਿਕ ਬਹੁਤ ਕਰਨ ਲੱਗ ਗਏ ਹਨਾ, ਤੇ ਉਹ ਤਾਂ ਫਿਰ ਹੁਣ ਝਾੜ ਕਰਕੇ ਥੋੜਾ ਜਿਹਾ ਵਧਾ ਦਿੰਦੇ ਆ ਹਨਾ ਖਾਦ ਵਗੈਰਾ, ਪਰ ਹੁਣ ਪੰਜਾਬ ਦੇ ਲੋਕ ਸਿਆਣੇ ਹੁੰਦੇ ਜਾਂਦੇ ਹੈਗੇ ਤੇ ਆਰਗੈਨਿਕ ਨੂੰ ਬੜਾਵਾ ਦੇ ਰਹੇ ਨੇ ਅੱਗੇ, ਔਰ ਆਰਗੈਨਿਕ 'ਚ ਵਾਧਾ ਹੋ ਰਿਹਾ ਹੈਗਾ। ਕਣਕਾਂ 'ਚ ਵੀ ਜਿਹੜਾ ਯੂਰੀਏ ਦੀ ਮਾਤਰਾ ਹੈਗੀ, ਜਿਵੇਂ ਹੁਣ ਸਾਡੇ ਪਿੰਡਾਂ 'ਚ ਅਸੀਂ ਬੇਸਿਕਲੀ ਖੇਤੀ ਕਰਦੇ ਆਂਗੇ, ਤਾਂ ਉਹ ਕੋਈ ਜ਼ਿਆਦਾ ਨਹੀਂ ਹੈਗੀ ਵੀ, ਕਿਉਂਕਿ ਘਰੇ ਖਾਣੀ ਹੈਗੀ, ਕੋਈ ਉਵੇਂ ਨਹੀਂ ਹੈਗਾ ਸਿਸਟਮ ਵੀ ਆਪਾਂ ਫੱਟੇ ਚੱਕ ਦੋ।
ਸਬਜ਼ੀ ਦਾ ਵੀ ਕੰਮ ਕਰਦੇ ਰਹੇ ਹੈਗੇ, ਨਾਰਮਲ ਆਗਾ।
ਸੋ ਤਾਰਾ ਨੇ ਐਜ਼ ਅ ਵਲੌਗਰ ਕੰਮ ਕੀਤਾ ਹੈ ਨਾ, ਸੋ ਫਿਲਮ ਦੇ ਵਿੱਚ ਵੀ ਹੁਣ ਤੁਸੀਂ ਆ ਰਹੇ ਹੋ, ਮੇਨ ਲੀਡ ਹੀ ਬੋਲ ਸਕਦੇ ਹਾਂ, ਕਿਉਂਕਿ ਤੁਸੀਂ ਜਦੋਂ ਮੇਨ ਆਰਟਿਸਟ ਦੇ ਨਾਲ ਕੰਮ ਕਰੋ ਤਾਂ ਮੇਨ ਲੀਡ ਤੇ ਹੀ ਮੰਨਿਆ ਜਾ ਸਕਦਾ।
ਹਾਂਜੀ, ਹਾਂ ਹਾਂ, ਹਾਂਜੀ ਹਾਂਜੀ।
ਸੋ ਕੰਮ ਕਿਹੜਾ ਚੰਗਾ ਲੱਗਿਆ ਜ਼ਿਆਦਾ ਕਰਕੇ, ਫਿਲਮ ਵਾਲਾ ਜਾਂ ਤੁਹਾਡਾ ਵਲੌਗਿੰਗ ਦਾ ਹੀ?
ਉਹ ਬਸ ਕੀ ਕਹਿੰਦੇ ਹੁੰਦੇ ਆ, ਇਹ ਥੋੜਾ ਜਿਹਾ ਡਿਸਪਲਿਨ ਚ ਹੁੰਦਾ ਜੀ, ਉਹ ਥੋੜਾ ਜਿਹਾ ਆਪੋ ਧਾਪੀ ਚ ਆ।
ਹੂੰ
ਜੇ ਤੁਸੀਂ ਅਫੀਸ਼ੀਅਲ ਹੋਣਾ ਤਾਂ ਫਿਰ ਇਹ ਤਾਂ ਤੁਹਾਨੂੰ ਕਰਨਾ ਪਊਗਾ, ਕਿਉਂਕਿ ਉਹ ਤੁਸੀਂ ਇੱਕ ਉਹ ਅਲੱਗਾ ਹੈਗਾ, ਉਹ ਚ ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ ਹੂੰ ਹੂੰ
ਮੇਰਾ ਜਿੱਥੇ ਜੀ ਕਰੂ। ਇੱਕ ਫਿਲਮ ਬਕਾਇਦਾ ਡਿਸਪਲਿਨ ਆ ਵੀ ਇੱਥੋਂ ਮੈਂ ਹਟਣਾ, ਇੱਥੇ ਹੀ ਆਉਣਾਗਾ, ਆਹ ਮੈਂ ਬੋਲਣਾਗਾ, ਹਨਾ, ਉਹਨੂੰ ਉਹ ਐਕਟ ਕਰਨਾਗਾ ਨੈਚੁਰਲ।
ਹੂੰ ਹੂੰ ਹੂੰ।
ਤਾਂ ਮੈਂ ਇੱਕੋ ਹੀ ਕਿਰਦਾਰ ਕਰ ਸਕਦਾ ਆਪ ਦਾ ਹੀ ਵੀ, ਮਤਲਬ ਉਹ ਫੜ ਕੇ ਹਨਾ ਟ੍ਰਾਈਪੋਡ ਤੇ ਵਧੀਆ ਰਿਹਾ।
ਸੋ ਮੈਂ ਇੱਕ ਚੀਜ਼ ਹੋਰ ਜਾਣਨਾ ਚਾਹਾਂਗੀ ਕਿ ਐਨੇ ਬੜੇ ਤਾਰਿਆਂ ਚੋਂ ਇਹ ਤਾਰਾ ਲੱਭਣਾ ਕਿਵੇਂ ਆਸਾਨ ਰਿਹਾ ਉਹਨਾਂ ਨੂੰ, ਕਿਉਂਕਿ ਤਾਰੇ ਲੱਭਣੇ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੇ ਕਿ ਇਹ ਤਾਰਾ ਕਿਵੇਂ ਲੱਭਿਆ?
ਬਸ ਜੀ, ਇੱਕੋ ਬਾਈ ਇੱਥੇ ਪ੍ਰੀਮੀਅਰ ਸੀ ਮੁੰਡਾ ਸਾਊਥ ਹਾਲ ਦਾ, ਉਦੋਂ ਸੁੱਖ ਵੀਰੇ ਨੂੰ ਮਿਲੇ ਸੀਗੇ ਤੇ ਉਦੋਂ ਸਾਡੀ ਪਹਿਲੀ ਮੁਲਾਕਾਤ ਹੀ ਬਹੁਤ ਸੋਹਣੀ ਰਹੀ।
ਜੀ ਜੀ। ਹੂੰ
ਉੱਥੋਂ ਗੱਲ ਚੱਲ ਪਈ ਤੇ ਸ਼ਾਇਦ ਬਾਈ ਨੇ ਫਿਲਮ ਪਹਿਲਾਂ ਹੀ ਲਿਖੀ ਹੋਈ ਸੀਗੀ ਤੇ ਉਹਦੇ ਵਾਸਤੇ ਮੇਰੇ ਨਾਲ ਗੱਲ ਕੀਤੀ, ਮੈਨੂੰ ਚੰਗਾ ਲੱਗਿਆ।
ਹੂੰ ਹੂੰ
ਸਭ ਤੋਂ ਵਧੀਆ ਗੱਲ ਵੀ ਜਿਹੜੀ ਅਸੀਂ ਫਿਲਮ 'ਚ ਕੰਮ ਕੀਤਾ ਜਾਂ ਸਾਰੀ ਟੀਮ ਸੀ, ਬਹੁਤ ਮੈਨੂੰ ਤਾਂ ਮਤਲਬ ਸਵਾਦ ਆਇਆ, ਕਿਉਂਕਿ ਕੋਈ ਉੱਥੇ ਕੋਈ ਡਾਇਰੈਕਟਰ ਨਹੀਂ, ਕੋਈ ਡੀਓਪੀ ਨਹੀਂ, ਕੋਈ ਵੱਡਾ ਐਕਟਰ ਨਹੀਂਗਾ, ਸਾਰੇ ਡਾਇਰੈਕਟਰ ਵੀ ਸਾਡਾ ਭਰਾ ਹੈਗਾ, ਡੀਓਪੀ ਵੀ ਸਾਡਾ ਭਰਾ ਹੈਗਾ, ਸਾਰੇ ਬਹੁਤ ਸੋਹਣੇ ਤਰੀਕੇ ਨਾਲ ਰਹੇ ਹੈਗੇ, ਕਿਸੇ 'ਚ ਕੋਈ ਖਿੱਚੋਤਾਣੀ ਨਹੀਂ, ਬਹੁਤ ਸਵਾਦ ਆਇਆ।
ਹੂੰ ਹੂੰ। ਸੋ ਕਈ ਵਾਰ ਹੁੰਦੇ ਕਿ ਇਹ ਜਿਹੜੇ ਸਾਰੇ ਆਰਟਿਸਟ ਹੈ ਨਾ, ਐਜ਼ ਅ ਸਕਰੀਨ ਤੇ ਦੇਖੀਏ ਤੁਸੀਂ, ਜਦੋਂ ਨਾਲ ਮਿਲਦੇ ਆ ਫਿਰ ਕਿੱਦਾਂ ਦਾ ਫੀਲ ਹੁੰਦਾ?
ਉਹ ਤਾਂ ਜੀ ਬਹੁਤ ਮਤਲਬ ਆਪਦੇ ਆਪ ਨੂੰ ਉਹ ਹੁੰਦੀ ਐਕਸਾਈਟਮੈਂਟ ਹਨਾ, ਜਦੋਂ ਮੈਂ ਸੋਹੀ ਸਾਹਿਬ ਨੂੰ ਪਹਿਲੀ ਵਾਰੀ ਮਿਲਿਆ, ਕਿਉਂਕਿ ਮੈਂ ਤਾਂ ਉਹੀ ਯਾਦ ਕਰੀ ਗਿਆ ਵੀ ਮੈਂ ਉਹਨਾਂ ਨੂੰ ਦੱਸੀ ਗਿਆ ਵੀ ਮੈਂ ਤੁਹਾਨੂੰ ਇੱਥੇ ਦੇਖਿਆ, ਆਹ ਫਿਲਮ 'ਚ ਤੁਹਾਡਾ ਆਹ ਡਾਇਲੋਗ, ਆਹ ਗਾਣੇ 'ਚ ਆਹ ਡਾਇਲੋਗ।
ਹੂੰ ਹੂੰ ਹੂੰ
ਹਾਂ, ਚਾਅ ਤਾਂ ਹੁੰਦਾ ਹੀ ਹੈ ਜੀ ਇੱਕ ਹਨਾ।
ਹੂੰ
ਫਿਰ ਜਦੋਂ ਸੋਹੀ ਸਾਹਿਬ ਨੂੰ ਅਸੀਂ ਹੋਟਲ ਛੱਡਣ ਗਏ, ਸਾਰੀਆਂ ਗੱਲਾਂ ਬਾਤਾਂ ਟੋਟਲ ਜਿੰਨੀ ਭੜਾਸ ਸੀਗੀ ਮਨ 'ਚ ਕੱਢ ਲਈ।
ਹੂੰ। ਸੋ ਫਿਲਮ ਦੇ ਵਿੱਚ ਅਜਿਹਾ ਕਿਹੜਾ ਤੁਹਾਡਾ ਸੀਨ ਸੀ ਜਿਹਨੂੰ ਦੇਖ ਕੇ ਮਤਲਬ ਕਰਕੇ ਵੀ ਕਈ ਵਾਰ ਬੰਦਾ ਇਮੋਸ਼ਨਲ ਵੀ ਹੁੰਦਾ ਹੈ ਨਾ ਬਾਹਰ ਆ ਕੇ, ਕਿ ਉਹ ਕਿਆ ਮਤਲਬ ਜੋ ਵਰਤਾਰਾ ਹੋ ਰਿਹਾ ਹੈ ਸਟੂਡੈਂਟਸ ਦੇ ਨਾਲ, ਕਈ ਵਾਰ ਇਹ ਚੀਜ਼ ਇਮੋਸ਼ਨਲ ਕਰਦੀ ਹੈ।
ਹਾਂਜੀ, ਉਹ 'ਚ ਤੁਸੀਂ ਵੇਖੋਗੇ ਜੀ, ਮਤਲਬ ਹੁਣ ਤੁਹਾਨੂੰ ਮੈਂ ਦੱਸ ਤਾਂ ਨਹੀਂ ਸਕਦਾ, ਪਰ ਹਾਂ, ਪਰ ਸਰਦਾਰ ਸੋਹੀ ਤੇ ਮੇਰਾ ਤੇ ਅਰਮਾਨ ਦਾ ਹੈਗਾ, ਤੇ ਬਸ ਤੁਸੀਂ ਦੇਖੋਗੇ ਤਿੰਨਾਂ ਦਾ ਬਹੁਤ ਇਮੋਸ਼ਨਲ ਰੋਲ ਆ ਉਹ।
ਹਾਂ, ਰਿਵੀਲ ਨਹੀਂ ਕਰ ਸਕਦੇ, ਮਤਲਬ ਕਿਹੜਾ ਇਹ ਜਿਹਾ ਦਿਲ ਨੂੰ।
ਬਸ ਹੁਣ ਮੈਂ ਦੱਸ ਨਹੀਂ ਸਕਦਾ, ਮੈਨੂੰ ਇਹ ਹੈ ਵੀ ਮੈਂ ਦੱਸ ਨਾ ਦੇਵਾਂ।
<laughs> ਨਹੀਂ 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 ਨਹੀਂ, ਐਦਾਂ ਆਪਾਂ ਪੁੱਛਦੇ ਵੀ ਨਹੀਂ, ਕਿਉਂਕਿ ਫਿਲਮ ਜਿਹੜੀ ਹੈ 18 ਅਕਤੂਬਰ ਨੂੰ ਆਣੀ ਹੈ, Goreyan Naal Lagdi Zameen Jatt Di।
ਹਾਂਜੀ ਹਾਂਜੀ
ਸੋ ਕਾਫੀ ਵੱਡੇ ਵੱਡੇ ਕਲਾਕਾਰ ਨੇ ਤੁਹਾਡੇ ਨਾਲ ਕੰਮ ਵੀ ਕੀਤਾ ਹੈ, ਕੀ ਕੁਝ ਤੁਹਾਨੂੰ ਉਹਨਾਂ ਕੋਲੋਂ ਸਿੱਖਣ ਨੂੰ ਵੀ ਮਿਲਿਆ, ਕਿਉਂਕਿ ਤੁਸੀਂ ਪਹਿਲੀ ਵਾਰ ਵੱਡੇ ਪਰਦੇ ਤੇ ਆ ਰਹੇ ਹੋ ਹੈ ਨਾ, ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ।
ਹਾਂਜੀ
ਅਜਿਹਾ ਕੀ ਸੀ ਜਦੋਂ ਕਈ ਵਾਰ ਇਹ ਵੀ ਹੁੰਦਾ ਨਾ ਕਿ ਆਫਰ ਜਦੋਂ ਫਿਲਮ ਦੀ ਆਂਦੀ ਹੈ, ਪਹਿਲਾਂ ਤਾਂ ਐਕਸਾਈਟਮੈਂਟ ਵੀ ਹੁੰਦੀ ਹੈ ਔਰ ਡਰ ਵੀ ਹੁੰਦਾ, ਤੁਹਾਡੇ ਲਈ ਕਿੱਡਾ ਕੁ ਚੈਲੰਜ ਰਿਹਾ ਇਹ?
ਹਾਂਜੀ। ਚੈਲੰਜ ਪੂਰਾ ਹੀ ਸੀਗਾ ਜੀ। ਮੈਂ ਸੁੱਖ ਵੀਰੇ ਨੂੰ ਪਹਿਲਾਂ ਹੀ ਕਹਿਤਾ ਸੀ, ਮੈਂ ਕਿਹਾ ਵੀਰੇ ਮੈਂ ਐਕਟ ਉਵੇਂ ਨਹੀਂ ਕੀਤਾ ਕਦੇ ਹਨਾ ਇੱਕ ਬੰਦਿਸ਼ 'ਚ, ਹਾਂ ਕਈ ਵਾਰੀ ਇਹ ਹੁੰਦਾਗਾ ਵੀ ਵਲੌਗ ਕਰਦਾ ਮੈਂ, ਰੀਲਾਂ ਪਾਉਣਾ ਵੀ ਵਧੀਆ ਹੋਊਗਾ, ਮੈਂ ਕਿਹਾ ਮੈਨੂੰ ਬਹੁਤ ਡਰ ਲੱਗਦਾ ਹੈਗਾ ਤੁਸੀਂ, ਪਰ ਆਲ ਓਵਰ ਗੁੱਡ ਰਿਹਾ, ਪੋਜ਼ਿਟਿਵ ਰਿਹਾ ਮਾਹੌਲ।
ਹੂੰ ਹੂੰ ਹੂੰ
ਸਾਡੇ ਨਾਲ ਸੋਹੀ ਸਾਹਿਬ ਸੀਗੇ, ਭੰਗੂ ਮੈਮ ਸੀਗੇ, ਉਹਨਾਂ ਤੋਂ ਬਹੁਤ ਸਿੱਖਿਆ, ਐਪਰੀਸ਼ੀਏਟ ਵੀ ਕੀਤਾ ਉਹਨਾਂ ਨੇ, ਉਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਮਤਲਬ ਐਕਸਪੀਰੀਅੰਸ ਟੂ ਗੁੱਡ ਰਿਹਾ ਸਾਰਾ।
ਸੋ ਕਦੀ ਮਨ ਵਿੱਚ ਚਾਹਤ ਹੁੰਦੀ ਸੀ ਬਾਹਰ ਜਾਣ ਦੀ?
ਉਹ ਕੋਈ ਬਹੁਤੀ ਤਾਂ ਨਹੀਂ ਸੀਗੀ ਜੀ, ਮੈਂ ਆਖਾਂ ਵੀ ਬਸ ਹਾਂ ਕੰਮ ਰਿਗਾਰਡ ਮੈਂ ਗਿਆ ਹੈਗਾ।
ਹਮ ਹਮ
ਮੇਰਾ 5-6 ਦਿਨਾਂ ਬਾਅਦ ਹੀ ਹੋ ਗਿਆ ਸੀਗਾ ਮਾਹੌਲ, ਜਾਂ ਮੈਂ ਕਿਹਾ ਯਾਰ ਪਿੰਡ ਪਿੰਡ ਹੀ ਹੈਗਾ।
ਹਾਂ ਹਾਂ ਹਾਂ, ਮਤਲਬ ਤੁਹਾਨੂੰ ਪਿੰਡ ਆਖਰਕਾਰ ਯਾਦ ਆ ਗਿਆ ਹਨਾ?
ਹਾਂ ਬਿਲਕੁਲ ਜੀ, ਬਿਲਕੁਲ ਜੀ।
ਮਤਲਬ ਹੁਣ ਦਿਮਾਗ 'ਚ ਕਦੇ ਇਹ ਨਹੀਂ ਆਊਗਾ ਕਿ ਮੈਂ ਬਾਹਰ ਜਾਵਾਂ, ਜੇ ਜਾਵਾਂ ਤਾਂ ਐਜ਼ ਏ ਕੋਈ ਟੂਰ ਹੋਵੇ, ਘੁੰਮਣ ਫਿਰਨ ਦਾ ਹੋਵੇ ਜਾਂ ਕੋਈ ਉਹ ਹੋਵੇ, ਉਹੀ ਜਾਵਾਂ ਹੈ।
ਨਹੀਂ ਮੇਰਾ ਹਾਂ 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 ਜੀ,
ਸੋ ਮੈਨੂੰ ਲੱਗਦਾ ਉਧਰ ਮਿਲਣੀ ਵਾਲੇ ਕੰਬਲਾਂ ਦੀਆਂ ਗੱਲਾਂ ਚੱਲ ਰਹੀਆਂ, ਤੁਹਾਡਾ ਧਿਆਨ ਇੱਧਰ ਹੋ ਗਿਆ।
ਉਹ ਉਲਝਾ ਤਾ ਜੀ। ਹਾਂ ਮੇਰਾ ਉਵੇਂ ਹੈ ਨਹੀਂ ਸੀਗਾ ਜੀ ਮਾਹੌਲ, ਪਰ ਬਸ ਕੰਮ ਰਿਗਾਰਡ ਤਾਂ ਜਾਵਾਂਗੇ ਹਨਾ, ਤੇ ਕਿਉਂਕਿ ਇੱਥੇ ਜੀ ਵੱਧ ਲੱਗਦਾ।
ਹਮ
ਪਰ ਮੈਨੂੰ ਇਹ ਵੀ ਲੱਗਦਾ ਜੀ ਥੋੜੀ ਜੀ ਇੱਕ ਜਿਹੜੀ ਅਸੀਂ ਇੱਥੇ ਉਮਰ ਸੋਹਣੀ ਦੇਖ ਲਈ ਹਨਾ ਕਾਲਜ ਯੂਨੀਵਰਸਿਟੀ ਦੀ, ਫਿਰ ਇਹ ਲੱਗਦਾ ਹੁੰਦਾ ਵੀ ਇੱਥੇ ਰਾਜੇ ਆਂਗੇ, ਵਧੀਆ ਇੱਥੇ ਕੰਮ ਵਧੀਆ ਕਰੀ ਜਾਂਦੇ ਆ, ਲੋੜ ਹੀ ਨਹੀਂ ਹਨਾ ਜੀ ਬਸ।
ਹਮ ਹਮ ਸੋ ਉਹਨਾਂ ਲਈ ਵੀ ਕੀ ਕਹੋਗੇ ਜਿਹੜੇ ਅੱਜ ਬੱਚੇ, ਵੈਸੇ ਜੇਕਰ ਆਪਾਂ ਗੱਲ ਕਰੀਏ ਬਾਹਰ ਦੀਆਂ ਸਰਕਾਰਾਂ ਦੀ, ਬੱਚਿਆਂ ਨੂੰ ਡਿਪੋਰਟ ਵੀ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਹੈ, ਕਈ ਵਿਚਾਰੇ ਡੰਕੀ ਲਗਾ ਕੇ ਬਾਹਰ ਜਾਣ ਦੀ ਵੀ ਕੋਸ਼ਿਸ਼ ਕਰ ਰਹੇ ਨੇ, ਸੋ ਉਹਨਾਂ ਨੂੰ ਤੁਸੀਂ ਕੀ ਕਹੋਗੇ, ਤੁਹਾਡਾ ਕੀ ਐਕਸਪੀਰੀਅੰਸ ਰਿਹਾ?
ਹਾਂਜੀ। ਹੂੰ ਹੂੰ ਮੈਨੂੰ ਲੱਗਦਾ ਜੀ ਹਰ ਬੰਦੇ ਦੀ ਮਜਬੂਰੀਆਂ ਹੁੰਦੀਆਂ, ਸਟੂਡੈਂਟ ਦੀਆਂ ਲਾ ਲਓ ਜੀ ਹਨਾ, ਤੇ ਕੋਈ ਨਾ ਕੋਈ ਕਾਰਨ ਹੁੰਦੇ ਨੇ ਜਿਹੜਾ ਉਹ ਐਡਾ ਰਿਸਕ ਲੈਂਦੇ ਨੇਗੇ, ਨਹੀਂ ਤਾਂ ਜ਼ਰੂਰਤ ਨਹੀਂ ਹੁੰਦੀ ਕੋਈ ਹਨਾ।
ਹਮ ਹਮ
ਤੇ ਬਾਕੀ ਇੱਥੇ ਹੋ ਸਕਦਾ ਜੀ ਸਾਰਾ ਕੁਝ, ਸ਼ਾਇਦ ਇੱਥੇ ਉਹਨਾਂ ਨੂੰ ਪੋਜ਼ਿਟਿਵ ਮਾਹੌਲ ਨਾ ਲੱਗਦਾ ਹੋਵੇ ਤਾਂ ਕਰਕੇ ਇਨਸਿਕਿਉਰ ਹੋਣ ਹਨਾ, ਪਰ ਠੀਕ ਹੈ ਜੀ, ਹਰ ਬੰਦੇ ਦੇ ਆਪ ਦੀ ਜ਼ਿੰਦਗੀ ਆ, ਉਹਦੀ ਆਪ ਦੀਆਂ ਤੰਗੀਆਂ ਤੁਰਸ਼ੀਆਂ ਜਾਂ ਕੁਝ ਵੀ ਲਾ ਲਓ ਤੁਸੀਂ।
ਹਮ ਸੋ ਮੈਨੂੰ ਲੱਗਦਾ ਹੁਣ ਵੇਟ ਨਹੀਂ ਹੋ ਰਹੀ ਹੋਣੀ ਤੁਹਾਡੇ ਕੋਲੋਂ 18 ਅਕਤੂਬਰ ਦੀ। ਸੋ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਆਪਣੀ ਫਿਲਮ ਦੇ ਲਈ?
18 ਅਕਤੂਬਰ ਨੂੰ ਜੀ ਸਾਡੀ ਫਿਲਮ ਆ ਰਹੀ ਹੈ Goreyan Naal Lagdi Zameen Jatt Di, ਤੁਸੀਂ ਜ਼ਰੂਰ ਦੇਖ ਕੇ ਆਇਓ ਤੇ ਦੱਸਿਓ ਕਿਵੇਂ ਲੱਗਿਆ ਕੰਮ ਕੀਤਾ ਅਸੀਂ।
ਸੋ ਇੱਕ ਵਾਰ ਉਦਾਂ ਜਿੱਦਾਂ ਕੋਈ ਵਲੌਗਰ ਕਹਿੰਦਾ ਹੁੰਦਾ, ਉਹ ਜ਼ਰੂਰ ਇੱਕ ਵਾਰ ਕਹਿਣਾ।
ਪੰਚਾਇਤ 18 ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ Goreyan Naal Lagdi Zameen Jatt Di, ਤੁਸੀਂ ਜ਼ਰੂਰ ਦੇਖ ਕੇ ਆਇਓ। ਸਾਰੀਆਂ ਉਤਲੇ ਲੈਵਲ ਦੀਆਂ ਗੱਲਾਂ ਨੇ, ਆਲ ਵਰਲਡ ਪਹੁੰਚ ਰਿਹਾ ਹੈਗਾ, ਤੁਸੀਂ ਪਹੁੰਚਿਓ। ਮਿਹਰਬਾਨੀ।
Thank you, thank.